ਵਾਹਿਗੁਰੂ ਜੀ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ। ਕਿਰਪਾ ਕਰੇ ਜੇ ਆਪਣੀ, ਤਾਂ ਗੁਰ ਕਾ ਸ਼ਬਦ ਕਮਾਹੇ। ਨਾਨਕ ਕਹੈ ਸੁਨੋ ਜਨਹੁ, ਇਤ ਸੰਜਮ ਦੁਖ ਜਾਹੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਤੁਕ ਆਉਂਦੀ ਹੈ, ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਇਹ ਹਉਮੈ ਇੱਕ ਲੰਮਾ ਰੋਗ ਹੈ, ਪਰ ਇਹ ਲਾ ਇਲਾਜ ਨਹੀਂ ਹੈ। ਜੇ ਪ੍ਰਭੂ ਆਪਣੀ ਮਿਹਰ ਕਰੇ ਤਾਂ ਜੀਵ ਗੁਰੂ ਦਾ ਸ਼ਬਦ ਕਮਾ ਕੇ ਇਸ ਤਰੀਕੇ ਨਾਲ ਹਉਮੈ ਰੂਪੀ ਦੀਰਘ ਰੋਗ ਤੋਂ ਪੈਦਾ ਹੋਏ ਦੁੱਖ ਦੂਰ ਕਰ ਸਕਦਾ ਹੈ। ਇਸ ਦੀ ਇੱਕ ਸਾਖੀ ਭਾਈ ਵੀਰ ਸਿੰਘ ਜੀ ਦੀ ਮੈਂ ਪੜ੍ਹੀ ਸੀ। ਕਈ ਵੇਰ ਹਉਮੈ ਐਸੇ ਸੂਖਸ਼ਮ ਢੰਗ ਨਾਲ ਅੰਦਰ ਪ੍ਰਵੇਸ਼ ਕਰਕੇ ਬੈਠ ਜਾਂਦੀ ਹੈ ਕਿ ਪਤਾ ਉਦੋਂ ਚੱਲਦਾ ਹੈ ਜਦੋਂ ਆਤਮਿਕ ਪੈਂਡੇ ਵਿੱਚ ਚੱਲਣ ਲਈ ਦੀਵਾਰ ਬਣ ਖਲੋਂਦੀ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਜੀਵਨ ਦੀ ਇੱਕ ਘਟਨਾ ਨੂੰ ਵਾਚ ਲਈਏ, ਸ਼ਾਇਦ ਕੁਝ ਸਮਝ ਪੈ ਜਾਵੇ। ਭਾਈ ਵੀਰ ਸਿੰਘ ਜੀ ਦੀ ਆਤਮਾ ਨਾਲ ਸਿਮਰਨ ਦੀ ਕਮਾਈ ਨਾਲ ਰਸ ਲੀਨ ਹੋਈ ਆਤਮਾ ਸੀ। ਆਪ ਜੀ ਨੂੰ ਜਿਨ੍ਹਾਂ ਮਹਾਂਪੁਰਖਾਂ ਦੀ ਸੰਗਤ ਨਾਲ, ਗੁਰੂ ਚਰਨਾਂ ਨਾਲ ਪ੍ਰੀਤ ਪ੍ਰਾਪਤ ਹੋਈ ਸੀ, ਉਹਨਾਂ ਦਾ ਨਾਉਂ ਭਾਈ ਸਾਹਿਬ ਜੀ ਨੇ ਆਪਣੀਆਂ ਲਿਖਤਾਂ ਵਿੱਚ ਜ਼ਿਕਰ ਨਹੀਂ ਕੀਤਾ। ਆਪ ਜੀ ਸਤਿਕਾਰ ਨਾਲ ਉਹਨਾਂ ਨੂੰ ਦਾਤਾ ਜੀ ਕਹਿ ਕੇ ਸਨਮਾਨਦੇ ਤੇ ਸੰਬੋਧਨ ਕਰਦੇ ਹਨ। ਆਪ ਜੀ ਹਰ ਰੋਜ਼ ਉਹਨਾਂ ਦੀ ਪ੍ਰੇਰਨਾ ਸਦਕਾ ਹੀ ਸ੍ਰੀ ਦਰਬਾਰ ਸਾਹਿਬ ਜਾ ਕੇ ਉੱਥੇ ਘੰਟਿਆਂ ਬੱਧੀ ਘੰਟਿਆਂ ਬੱਧੀ ਸਤਿਗੁਰੂ ਜੀ ਦੇ ਦਰਸ਼ਨ ਕਰ ਨਾਮ ਜਪ ਦੀ ਕਮਾਈ ਕਰਦੇ ਸਨ।
ਸਮੇਂ ਨਾਲ ਆਤਮਾ ਪਵਿੱਤਰ ਹੋ ਕੇ ਨਾਮ ਰਸ ਵਿੱਚ ਲੀਨ ਹੋ ਗਈ। ਛੇ ਸੱਤ ਮਹੀਨੇ ਬੜੇ ਆਨੰਦ ਨਾਲ ਨਾਮ ਰਸ ਪੀਂਦਿਆਂ ਬਤੀਤ ਹੋ ਗਏ। ਇੱਕ ਸਮਾਂ ਐਸਾ ਆਇਆ, ਨਾਮ ਰਸ ਵਿੱਚ ਤੋਟ ਪੈਣੀ ਸ਼ੁਰੂ ਹੋ ਗਈ। ਸੁਰਤ ਵਿੱਚ ਨਾਮ ਰਸ ਦੀ ਥਾਂ ਰੁੱਖਾਪਣ ਆਉਣਾ ਸ਼ੁਰੂ ਹੋ ਗਿਆ, ਯਾਨੀ ਕਿ ਮਨ ਲੱਗਣਾ ਗੁਰਬਾਣੀ ਵਿੱਚ ਨਹੀਂ ਲੱਗ ਰਿਹਾ, ਗੁਰਬਾਣੀ ਵਿੱਚ ਨਾਮ ਨਹੀਂ ਲੱਗ ਰਿਹਾ। ਭਾਈ ਸਾਹਿਬ ਜੀ ਇੱਕ ਦਿਨ ਆਪਣੇ ਦਾਤਾ ਕੋਲ ਆਪਣੇ ਦਾਤਾ ਲੋਕ ਜੀ ਪਾਸ ਗਏ। ਆਪ ਨੇ ਬੇਨਤੀ ਕੀਤੀ, ਮਹਾਰਾਜ ਜੀ, ਗੁਰੂ ਮਿਹਰ ਨਾਲ ਪਿਛਲਾ ਸਮਾਂ ਨਾਮ ਰਸ ਮਾਣਦਿਆਂ ਅਤੇ ਬੜਾ ਆਨੰਦਪੂਰਵਕ ਪੂਰਵਕ ਬਤੀਤ ਹੋਇਆ ਹੈ। ਪਤਾ ਨਹੀਂ ਕੀ ਕਾਰਨ ਬਣਿਆ ਹੈ, ਨਾਮ ਦੀ ਰੌਂ ਘਟਣੀ ਆਰੰਭ ਹੋ ਗਈ ਹੈ ਤੇ ਨਾਮ ਰਸ ਵੀ ਫਿੱਕਾ ਪੈ ਗਿਆ ਹੈ। ਦਾਤਾ ਲੋਕ ਮੁਸਕਰਾਏ ਤੇ ਭਾਈ ਵੀਰ ਸਿੰਘ ਜੀ ਨੂੰ ਪੁੱਛਣ ਲੱਗੇ, ਤੁਸੀਂ ਅੰਮ੍ਰਿਤ ਵੇਲੇ ਕਿੱਥੇ ਬੈਠ ਕੇ ਨਾਮ ਦਾ ਅਭਿਆਸ ਕਰਦੇ ਹੋ? ਆਪ ਜੀ ਕਹਿਣ ਲੱਗੇ, ਆਪ ਦੇ ਹੁਕਮ ਮੁਤਾਬਕ ਮੈਂ ਪਹਿਲਾਂ ਵੀ ਦਰਬਾਰ ਸਾਹਿਬ ਜਾਂਦਾ ਸਾਂ ਤੇ ਹੁਣ ਵੀ ਹਰਿਮੰਦਰ ਸਾਹਿਬ ਵਿੱਚ ਬੈਠ ਕੇ ਨਾਮ ਦੀ ਘਾਲ ਕਰਦਾ ਹਾਂ। ਆਪ ਜੀ ਗੰਭੀਰ ਸੁਰ ਵਿੱਚ ਬੋਲੇ, ਵੀਰ ਸਿੰਘਾ, ਸ੍ਰੀ ਦਰਬਾਰ ਸਾਹਿਬ ਤਾਂ ਮਹਾਨ ਪਵਿੱਤਰ ਅਸਥਾਨ ਹੈ, ਉੱਥੇ ਤੇਰੇ ਵਰਗੇ ਮਾਇਆਧਾਰੀ ਦਾ ਕੀ ਹੱਕ ਹੈ? ਤੂੰ ਤਾਂ ਘੰਟਿਆਂ ਬੱਧੀ ਇਸ ਪਵਿੱਤਰ ਹਰਿਮੰਦਰ ਸਾਹਿਬ ਵਿੱਚ ਬੈਠਾ ਰਹੇ। ਜੇ ਨਾਮ ਦੀ ਘਾਲ ਕਮਾਈ ਕਰਨੀ ਹੈ ਤਾਂ ਫਿਰ ਕੋਈ ਇਕਾਂਤ ਬਾਗ ਟੋਲ, ਉੱਥੇ ਬੈਠ ਕੇ ਨਾਮ ਦੀ ਘਾਲ ਕਰ। ਆਪ ਨੇ ਸਤ ਬਚਨ ਕਿਹਾ। ਅਗਲੇ ਪਲਕ ਆਪ ਜੀ ਨੇ ਰਾਮ ਬਾਗ ਦੇ ਇੱਕ ਕੋਨੇ ਬਗੀਚੇ ਵਿੱਚ ਆਪਣੇ ਸਿਮਰਨ ਕਰਨ ਲਈ ਥਾਂ ਨਿਯਤ ਕਰ ਲਈ ਅਤੇ ਜਿਸ ਸਮੇਂ ਪਹਿਲਾਂ ਹਰਿਮੰਦਰ ਸਾਹਿਬ ਆਪ ਜਾਇਆ ਕਰਦੇ ਸਨ, ਉਸੇ ਨੇਮ ਨਾਲ ਰਾਮ ਬਾਗ ਦੇ ਬਗੀਚੇ ਵਿੱਚ ਬੈਠ ਕੇ ਨਾਮ ਸਿਮਰਨ ਕਰਨਾ ਆਰੰਭ ਕਰ ਦਿੱਤਾ। ਸਤਿਗੁਰੂ ਜੀ ਦੀ ਮਿਹਰ ਨਾਲ ਪਹਿਲੇ ਦਿਨ ਹੀ ਜੋ ਨਾਮ ਰਸ ਵਿੱਚ ਵੱਝ ਪਈ ਸੀ ਟੁੱਟ ਗਈ ਤੇ ਨਾਮ ਰਸ ਦਾ ਪ੍ਰਵਾਹ ਸੁਰਤ ਵਿੱਚ ਦੂਣ ਸਵਾਇਆ ਹੋ ਗਿਆ। ਆਨੰਦ ਆਉਣ ਲੱਗ ਪਿਆ। ਸੁਰਤ ਰਸ ਦੇ ਖੇੜੇ ਨਾਲ ਭਰ ਗਈ।
ਬੜਾ ਆਨੰਦਪੂਰਵਕ ਸਮਾਂ ਬਤੀਤ ਹੁੰਦਾ ਗਿਆ। ਛੇ ਕੁ ਮਹੀਨੇ ਬਾਅਦ ਆਪ ਜੀ ਨੂੰ ਫਿਰ ਮਹਿਸੂਸ ਹੋਇਆ ਕਿ ਪਹਿਲੇ ਵਾਲਾ ਨਾਮ ਦਾ ਰਸ ਫਿਰ ਅਲੋਪ ਹੋ ਰਿਹਾ ਹੈ। ਦਿਨੋਂ ਦਿਨ ਸੁਰਤ ਮੁੜ ਰੁੱਖੇਪਨ ਵੱਲ ਜਾ ਰਹੀ ਹੈ। ਆਪ ਉਦਾਸ ਰਹਿਣ ਲੱਗੇ। ਇੱਕ ਦਿਨ ਫਿਰ ਦਾਤਾ ਜੀ ਦੀ ਭਾਲ ਕੀਤੀ ਤੇ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ, ਦਾਤਾ ਜੀ, ਛੇ ਮਹੀਨੇ ਬੜਾ ਆਨੰਦ ਬਣਿਆ ਰਿਹਾ ਹੈ, ਮਨ ਟਿਕਿਆ ਰਿਹਾ ਹੈ, ਪਰ ਹੁਣ ਫਿਰ ਅਚਾਨਕ ਨਾਮ ਰਸ ਵਿੱਚ ਤੋਟ ਪੈ ਗਈ ਹੈ, ਸੁਰਤ ਨਾਮ ਰਸ ਤੋਂ ਸੱਖਣੀ ਹੋ ਰਹੀ ਹੈ। ਦਾਤਾ ਲੋਕ ਭਾਈ ਸਾਹਿਬ ਨੂੰ ਸੰਬੋਧਿਤ ਕਰਕੇ ਸੰਬੋਧਨ ਕਰਕੇ ਬੋਲੇ, ਵੀਰ ਸਿੰਘਾ, ਨਾਮ ਕਿੱਥੇ ਬੈਠ ਕੇ ਜਪਦਾ ਹੁੰਨਾ? ਆਪ ਨੇ ਉੱਤਰ ਦਿੱਤਾ, ਜੀ ਰਾਮ ਬਾਗ ਦੇ ਬਗੀਚੇ ਵਿੱਚ। ਆਪ ਜੀ ਮੁਸਕਰਾਏ ਤੇ ਬੜੀ ਗੰਭੀਰ ਸੁਰ ਵਿੱਚ ਕਹਿਣ ਲੱਗੇ, ਵੀਰ ਸਿੰਘਾ, ਹੋਵੇਂ ਸਿੱਖ ਘਰਾਣੇ ਦਾ ਜੰਮਪਲ, ਵਸਦਾ ਹੋਵੇਂ ਗੁਰੂ ਰਾਮਦਾਸ ਦੀ ਨਗਰੀ ਅੰਮ੍ਰਿਤਸਰ ਦੇ ਵਿੱਚ, ਗੁਰਸਿੱਖੀ ਮਿਲੀ ਹੋਵੇ ਗੁਰੂ ਨਾਨਕ ਜੀ ਦੇ ਚਰਨਾਂ ਵਿੱਚੋਂ, ਗੁਰੂ ਦੇ ਦਰ ਵਿੱਚੋਂ ਇੰਨੀਆਂ ਦਾਤਾਂ ਪ੍ਰਾਪਤ ਹੋਈਆਂ ਹੋਣ, ਫਿਰ ਤੂੰ ਹੀ ਦੱਸ ਕਿ ਗੁਰਸਿੱਖ ਦੇ ਨਾਮ ਜਪ ਦੀ ਘਾਲ ਕਮਾਈ ਦਾ ਸਥਾਨ ਹਰਿਮੰਦਰ ਸਾਹਿਬ ਹੈ ਜਾਂ ਰਾਮਬਾਗ? ਕੱਲ੍ਹ ਤੋਂ ਰਾਮਬਾਗ ਨਹੀਂ ਜਾਣਾ, ਸ੍ਰੀ ਗੁਰੂ ਰਾਮਦਾਸ ਜੀ ਦੇ ਦਰ 'ਤੇ ਜਾ ਕੇ ਨਾਮ ਰਸ ਲਈਂ, ਅਰਦਾਸ ਕਰੀਂ ਅਤੇ ਗੁਰੂ ਚਰਨਾਂ ਵਿੱਚ ਬੈਠ ਕੇ ਨਾਮ ਦੀ ਘਾਲ ਕਰੀਂ, ਜ਼ਰੂਰ ਗੁਰੂ ਪਾਤਸ਼ਾਹ ਰਹਿਮਤ ਕਰਨਗੇ। ਦੂਸਰੇ ਦਿਨ ਜਿਵੇਂ ਗੁਰਮੁਖ ਆਤਮਾ ਦਾਤਾ ਜੀ ਨੇ ਕਿਹਾ ਸੀ, ਉਸੇ ਨੇਮ ਅਨੁਸਾਰ ਆਪ ਜੀ ਅੰਮ੍ਰਿਤ ਵੇਲੇ ਸ੍ਰੀ ਦਰਬਾਰ ਸਾਹਿਬ ਗੁਰੂ ਚਰਨਾਂ ਵਿੱਚ ਜਾ ਹਾਜ਼ਰ ਹੋਏ। ਅਰਦਾਸ ਬੇਨਤੀ ਕਰ ਗੁਰੂ ਚਰਨਾਂ ਵਿੱਚ ਨਤਮਸਤਕ ਹੋਏ। ਆਪ ਜੀ ਨਿਵੇਕਲੀ ਜਗ੍ਹਾ ਬੈਠ ਕੇ ਗੁਰੂ ਸ਼ਬਦ ਦੀ ਕਮਾਈ ਵਿੱਚ ਜੁਟ ਗਏ। ਬੈਠਦਿਆਂ ਸਾਰ ਹੀ ਸਤਿਗੁਰੂ ਜੀ ਨੇ ਪਹਿਲੇ ਨਾਲੋਂ ਵੀ ਦੂਣੀ ਚੌਣੀ ਨਾਮ ਰਸ ਦੀ ਦਾਤ ਬਖਸ਼ਿਸ਼ ਕਰ ਦਿੱਤੀ। ਆਤਮਾ ਕਿਸੇ ਅਕਹਿ ਆਨੰਦੀ ਰਸ ਨੂੰ ਮਾਣਨ ਲੱਗੀ। ਆਪ ਘੰਟਿਆਂ ਬੱਧੀ ਨਾਮ ਰਸ ਨੂੰ ਮਾਣਦੇ ਅੰਤਰਮੁਖੀ ਬਿਰਤੀ ਦੁਆਰਾ ਪ੍ਰਭੂ ਚਰਨਾਂ ਨਾਲ ਜੁੜੇ ਰਹੇ। ਭਾਈ ਵੀਰ ਸਿੰਘ ਜੀ ਲਿਖਦੇ ਹਨ ਕਿ ਗੁਰੂ ਪਾਤਸ਼ਾਹ ਜੀ ਨੇ ਬੇਅੰਤ ਬਖਸ਼ਿਸ਼ਾਂ ਕੀਤੀਆਂ, ਨਾਮ ਰਸ ਵਿੱਚ ਵਾਧਾ ਹੀ ਵਾਧਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ।
ਇੱਕ ਦਿਨ ਹਰਿਮੰਦਰ ਸਾਹਿਬ ਵਿੱਚੋਂ ਹਰ ਰੋਜ਼ ਦੇ ਨੇਮ ਅਨੁਸਾਰ ਜਦੋਂ ਮੈਂ ਬਾਹਰ ਆਇਆ, ਤਦ ਦਾਤਾ ਲੋਕ ਜੀ ਬਾਹਰਲੀ ਪਰਿਕਰਮਾ ਵਿੱਚ ਮਿਲ ਪਏ। ਬੜਾ ਪਿਆਰ ਦਿੱਤਾ, ਪਰਿਕਰਮਾ ਦੇ ਵਿੱਚ ਆਪਣੇ ਪਾਸ ਬਿਠਾ ਲਿਆ। ਪੁੱਛਣ ਲੱਗੇ, ਵੀਰ ਸਿੰਘ, ਹੁਣ ਨਾਮ ਰਸ ਵਿੱਚ ਤੋਟ ਤਾਂ ਨਹੀਂ ਪਈ? ਮੈਂ ਉੱਤਰ ਦਿੱਤਾ, ਬੜੀ ਗੁਰੂ ਦੀ ਰਹਿਮਤ ਹੈ। ਫਿਰ ਕਹਿਣ ਲੱਗੇ, ਮੈਂ ਹੀ ਤਾਂ ਤੈਨੂੰ ਹਰਿਮੰਦਰ ਸਾਹਿਬ ਜਾਣ ਲਈ ਕਿਹਾ ਸੀ, ਫਿਰ ਮੈਂ ਹੀ ਤੈਨੂੰ ਦਰਬਾਰ ਸਾਹਿਬ ਛੱਡ ਕੇ ਰਾਮਬਾਗ ਜਾਣ ਲਈ ਕਿਹਾ ਸੀ ਅਤੇ ਮੁੜ ਨਾਮ ਰਸ ਦੀ ਤੋਟ ਨੂੰ ਦੂਰ ਕਰਨ ਦੇ ਨਾਮ ਰਸ ਦੀ ਪ੍ਰਾਪਤੀ ਲਈ ਰਾਮਬਾਗ ਛੱਡ ਕੇ ਦਰਬਾਰ ਸਾਹਿਬ ਜਾ ਕੇ ਨਾਮ ਜਪਣ ਦੀ ਘਾਲ ਕਰਨ ਲਈ ਕਿਹਾ, ਪਰ ਤੁਸੀਂ ਮੈਨੂੰ ਕਦੇ ਵੀ ਨਹੀਂ ਪੁੱਛਿਆ ਕਿ ਤੁਸੀਂ ਆਪ ਹੀ ਦਰਬਾਰ ਸਾਹਿਬ ਭੇਜਿਆ ਹੈ ਅਤੇ ਆਪ ਹੀ ਦਰਬਾਰ ਸਾਹਿਬ ਜਾਣ ਤੋਂ ਰੋਕਿਆ ਹੈ ਅਤੇ ਮੁੜ ਫਿਰ ਰਾਮਬਾਗ ਛੱਡ ਕੇ ਦਰਬਾਰ ਸਾਹਿਬ ਜਾ ਕੇ ਨਾਮ ਜਪਣ ਲਈ ਕਹਿ ਰਹੇ ਹੋ, ਕੀ ਕਾਰਨ ਹੈ? ਭਾਈ ਵੀਰ ਸਿੰਘ ਜੀ ਦਾਤਾ ਲੋਕ ਜੀ ਨੂੰ ਕਹਿਣ ਲੱਗੇ, ਦਾਤਾ ਜੀ, ਮੈਂ ਤਾਂ ਮੰਗਤਾ ਹਾਂ, ਮੰਗਤਾ ਦਾਤੇ ਨੂੰ ਕਿਉਂ ਪੁੱਛੇ? ਜੇ ਦਾਤਾ ਕਹੇ ਕਿ ਤੈਨੂੰ ਨਾਮ ਰਸ ਦੀ ਦਾਤ ਦਰਬਾਰ ਸਾਹਿਬ ਵਿੱਚੋਂ ਮਿਲਣੀ ਹੈ, ਮੰਗਤਾ ਨਾਮ ਰਸ ਦੀ ਦਾਤ ਲੈਣ ਲਈ ਦੌੜ ਕੇ ਦਰਬਾਰ ਸਾਹਿਬ ਚਲਾ ਜਾਂਦਾ ਹੈ। ਜੇ ਦਾਤਾ ਕਹਿ ਦੇਵੇ ਹੁਣ ਤੈਨੂੰ ਨਾਮ ਰਸ ਦੀ ਦਾਤ ਦਰਬਾਰ ਸਾਹਿਬ ਵਿੱਚੋਂ ਨਹੀਂ, ਰਾਮਬਾਗ ਚੋਂ ਮਿਲਣੀ ਹੈ, ਮੰਗਤਾ ਕਿਉਂ ਪੁੱਛੇ? ਮੰਗਤਾ ਭੱਜ ਕੇ ਰਾਮਬਾਗ ਚਲਾ ਜਾਂਦਾ ਹੈ। ਜੇ ਮੁੜ ਦਾਤਾ ਜੀ ਕਹਿ ਦੇਣ ਕਿ ਹੁਣ ਨਾਮ ਰਸ ਦੀ ਦਾਤ ਰਾਮਬਾਗ ਵਿੱਚੋਂ ਨਹੀਂ, ਗੁਰੂ ਰਾਮਦਾਸ ਜੀ ਦੇ ਦਰਬਾਰ ਵਿੱਚੋਂ ਪ੍ਰਾਪਤ ਹੋਣੀ ਹੈ, ਮੰਗਤਾ ਮੁੜ ਦੌੜ ਕੇ ਦਰਬਾਰ ਸਾਹਿਬ ਪੁੱਜ ਕੇ ਦਾਤ ਪ੍ਰਾਪਤ ਕਰ ਲੈਂਦਾ ਹੈ। ਮੰਗਤੇ ਨੇ ਤਾਂ ਦਾਤ ਲੈਣੀ ਹੈ, ਮੈਨੂੰ ਪੁੱਛਣ ਦੀ ਕੀ ਲੋੜ ਹੈ? ਆਪ ਜੀ ਬੜੇ ਪ੍ਰਸੰਨ ਹੋਏ ਤੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਪੁੱਛਿਆ, ਤੁਹਾਨੂੰ ਪਤਾ ਹੈ ਕਿ ਦਰਬਾਰ ਸਾਹਿਬ ਵਿੱਚ ਬੈਠਿਆਂ ਤੁਹਾਨੂੰ ਨਾਮ ਰਸ ਦੀ ਤੋਟ ਕਿਉਂ ਵਾਪਰੀ ਸੀ ਅਤੇ ਨਾਮ ਰਸ ਰਾਮਬਾਗ ਵਿੱਚ ਕਿਉਂ ਆਉਣ ਲੱਗ ਪਿਆ? ਫਿਰ ਦੁਬਾਰਾ ਰਾਮਬਾਗ ਵਿੱਚ ਨਾਮ ਰਸ ਕਿਉਂ ਬੰਦ ਹੋਇਆ? ਭਾਈ ਵੀਰ ਸਿੰਘ ਜੀ ਨੇ ਉੱਤਰ ਦਿੱਤਾ, ਦਾਤਾ ਜੀ, ਕਿਰਪਾ ਕਰਕੇ ਆਪ ਜੀ ਮਾਰਗਦਰਸ਼ਨ ਕਰੋ, ਮੈਨੂੰ ਕੋਈ ਪਤਾ ਨਹੀਂ। ਆਪ ਜੀ ਕਹਿਣ ਲੱਗੇ, ਵੀਰ ਸਿੰਘ, ਜਦੋਂ ਕਈ ਵਾਰ ਤੈਨੂੰ ਹਰਿਮੰਦਰ ਸਾਹਿਬ ਵਿੱਚ ਬੈਠ ਨਾਮ ਰਸ ਮਾਣਦਿਆਂ ਬੀਤ ਗਏ, ਇੱਕ ਦਿਨ ਤੇਰੇ ਨੇੜੇ ਦੋ ਬਜ਼ੁਰਗ ਦਰਬਾਰ ਸਾਹਿਬ ਵਿੱਚ ਬੈਠੇ ਆਪਸੀ ਦੁਨਿਆਵੀ ਗੱਲਾਂ ਕਰ ਰਹੇ ਸਨ।
ਤੇਰੇ ਮਨ ਵਿੱਚ ਉਹਨਾਂ ਵੱਲ ਵੇਖ ਕੇ ਨਫ਼ਰਤ ਵੀ ਆਈ ਸੀ, ਵੇਖੋ ਇਹਨਾਂ ਦੀ ਉਮਰ ਲੰਘ ਚੱਲੀ ਹੈ, ਧੌਲੇ ਆ ਗਏ ਹਨ, ਇਹ ਹਰਿਮੰਦਰ ਸਾਹਿਬ ਵਿੱਚ ਬੈਠ ਕੇ ਵੀ ਗੱਲਾਂ ਕਰ ਰਹੇ ਹਨ। ਅਤੇ ਨਾਲ ਹੀ ਸੂਖਮ ਹਉਮੈ ਮਨ ਵਿੱਚ ਆ ਗਈ ਕਿ ਮੈਂ ਜਵਾਨੀ ਵਿੱਚ ਵੀ ਦੀ ਅਵਸਥਾ ਵਿੱਚ ਵੀ ਸ੍ਰੀ ਹਰਿਮੰਦਰ ਸਾਹਿਬ ਆ ਕੇ ਨਾਮ ਜਪਣ ਦੀ ਘਾਲ ਕਰਦਾ ਹਾਂ ਅਤੇ ਮੈਨੂੰ ਨਾਮ ਦਾ ਰਸ ਵੀ ਪ੍ਰਾਪਤ ਹੋ ਰਿਹਾ ਹੈ। ਬਜ਼ੁਰਗਾਂ ਨਾਲ ਨਫ਼ਰਤ ਅਤੇ ਆਪਣੀ ਘਾਲ ਕਮਾਈ ਦਾ ਨਾਮ ਰਸ ਦੀ ਪ੍ਰਾਪਤੀ ਦੀ ਸੂਖਸ਼ਮ ਹਉਮੈ ਨੇ ਤੈਨੂੰ ਨਾਮ ਰਸ ਤੋਂ ਵਾਂਝੇ ਕਰ ਦਿੱਤਾ। ਜਦੋਂ ਤੁਹਾਨੂੰ ਰਾਮਬਾਗ ਵਿੱਚੋਂ ਨਾਮ ਰਸ ਦੀ ਤੋਟ ਆਈ, ਉਸ ਨਾਮ ਰਸ ਦੀ ਤੋਟ ਦਾ ਕਾਰਨ ਵੀ ਤੁਹਾਡੀ ਸੂਖਮ ਹਉਮੈ ਹੀ ਸੀ। ਜਦੋਂ ਨਾਮ ਰਸ ਦੀ ਦਾਤ ਤੁਹਾਨੂੰ ਰਾਮਬਾਗ ਵਿੱਚ ਸਿਮਰਨ ਕਰਨ ਨਾਲ ਪ੍ਰਾਪਤੀ ਹੋਈ, ਉਸ ਸਮੇਂ ਬਾਅਦ ਤੁਹਾਡੇ ਮਨ ਵਿੱਚ ਹੰਕਾਰ ਬਣ ਗਿਆ ਕਿ ਲੋਕ ਐਵੇਂ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਹਰਿਮੰਦਰ ਸਾਹਿਬ ਵਿੱਚ, ਵਿਦੇਸ਼ਾਂ ਚੋਂ ਆ ਕੇ ਹਰਿਮੰਦਰ ਸਾਹਿਬ ਵਿੱਚ ਭੀੜ ਪਾਉਂਦੇ ਹਨ। ਨਾਮ ਦਾ ਰਸ ਤਾਂ ਘਾਲ ਕਮਾਈ ਦੁਆਰਾ ਕਿਤੇ ਬੈਠ ਕੇ ਵੀ ਪ੍ਰਾਪਤ ਕੀਤਾ ਜਾ ਸਕਦਾ ਹੈ। ਘਾਲ ਕਮਾਈ ਚਾਹੇ ਕੋਈ ਘਰ ਕਰ ਲਵੇ, ਚਾਹੇ ਕੋਈ ਕਿਸੇ ਬਾਗ ਬਗੀਚੇ ਵਿੱਚ ਬੈਠ ਕੇ ਕਰੇ, ਚਾਹੇ ਕੋਈ ਹਰਿਮੰਦਰ ਸਾਹਿਬ ਜਾ ਕੇ ਕਰ ਲਵੇ। ਬਸ ਇੰਨੀ ਛੋਟੀ ਜਿਹੀ ਸੂਖਸ਼ਮ ਹਉਮੈ ਤੁਹਾਡੇ ਨਾਮ ਰਸ ਵਿੱਚ ਤੋਟ ਪਾ ਗਈ, ਤੁਸੀਂ ਰਸ ਤੋਂ ਨਿਰਾਸ਼ ਹੋ ਗਏ। ਦਾਤਾ ਲੋਕ ਕਹਿਣ ਲੱਗੇ, ਗੁਰਸਿੱਖੀ ਵਿੱਚ ਸਭ ਤੋਂ ਉੱਚੀ ਅਵਸਥਾ ਨਾਮ ਰਸ ਹੀ ਹੈ। ਇਹ ਨਾਮ ਰਸ ਆਪਣੇ ਜ਼ੋਰ ਨਾਲ, ਆਪਣੀ ਘਾਲ ਨਾਲ, ਆਪਣੀ ਸਿਆਣਪ ਚਤੁਰਾਈ ਨਾਲ ਪ੍ਰਾਪਤ ਨਹੀਂ ਹੁੰਦਾ। ਨਾਮ ਰਸ ਦੀ ਦਾਤ ਗੁਰੂ ਦੀ ਮਿਹਰ ਨਾਲ ਪ੍ਰਾਪਤ ਹੁੰਦੀ ਹੈ। ਗੁਰੂ ਦੀ ਬਖਸ਼ਿਸ਼ ਨਿਰੋਲ ਹਉ ਰਹਿਤ ਹਿਰਦੇ 'ਤੇ ਪ੍ਰਕਾਸ਼ਦੀ ਹੈ। ਜਦੋਂ ਵੀ ਨਾਮ ਰਸ ਦੇ ਵਿੱਚ ਤੋਟ ਆਉਂਦੀ ਹੈ, ਉਸ ਦਾ ਮੁੱਖ ਕਾਰਨ ਸੂਖਸ਼ਮ ਹਉਮੈ ਹੀ ਹੁੰਦੀ ਹੈ। ਸੋ ਹਮੇਸ਼ਾ ਸਾਵਧਾਨ ਰਹਿ ਕੇ ਗੁਰੂ ਚਰਨਾਂ ਵਿੱਚ ਇਸ ਦੇ ਬਚਣ ਦੀ ਅਰਦਾਸ ਬੇਨਤੀ ਹੀ ਕਰਦੇ ਰਹਿਣਾ ਚਾਹੀਦਾ ਹੈ। ਹਰ ਪ੍ਰਕਾਰ ਦੀ ਸੂਖਮ ਹਉਮੈ ਨੂੰ ਮਾਰ ਕੇ ਹੀ ਸਦੀਵੀ ਸੁੱਖ ਤੇ ਨਾਮ ਦਾ ਰਸ ਪ੍ਰਾਪਤ ਕੀਤਾ ਜਾ ਸਕਦਾ ਹੈ। ਸਾਹਿਬ ਗੁਰੂ ਅਮਰਦਾਸ ਜੀ ਦਾ ਫਰਮਾਨ ਹੈ, ਹਉਮੈ ਮਾਰ ਸਦਾ ਸੁਖ ਪਾਇਆ, ਨਾਏ ਸਾਚੇ ਅੰਮ੍ਰਿਤ ਪੀਜੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਜੀ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ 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 ਜੀ।